ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਕਿਹੜਾ ਪਿੰਡ ਹੈ ਜੀ ਇਹ?
ਇਹ ਅਸੀਂ ਮਕੋਟ ਸਾਹਿਬ ਖੜੇ ਹਾਂ ਜੀ।
ਮੂਨਕ ਦੇ ਵਿੱਚ ਖੜਿਆ
ਹਾਂ, ਮੂਨਕ ਦੇ ਵਿੱਚ ਖੜੇ ਹਾਂ ਜੀ, ਖੇਤਾਂ ਵਿੱਚ ਖੜੇ ਹਾਂ ਜੀ, ਘੱਗਰ ਦੇ ਉੱਤੇ।
ਜੀ। ਤੁਹਾਨੂੰ ਉਰੇ ਕੀ ਪਰੇਸ਼ਾਨੀ ਹੈ? ਜਿਹੜਾ ਘੱਗਰ ਦਾ ਪਾਣੀ ਦਾ ਵਹਾਅ ਹੈ, ਕੁਛ ਘਟਿਆ ਕਿ ਵਧਿਆ ਜੀ?
ਵੀਰ ਜੀ, ਸਾਨੂੰ ਸਾਰੀ ਇਹ ਪਰੇਸ਼ਾਨੀ ਹੈ ਇੱਥੇ, ਦਿਨ ਰਾਤ ਅਸੀਂ ਇੱਥੇ ਪਾਣੀ ਨਾਲ ਜੂਝਦੇ ਹਾਂ। ਸਾਨੂੰ ਹਫ਼ਤਾ ਹੋ ਗਿਆ ਇੱਕ ਇੱਥੇ ਜੀ ਪਾਣੀ ਨਾਲ ਜੂਝਦੇ ਹਾਂ ਦਿਨ ਤੇ ਰਾਤ ਤੱਕ।
ਜੀ। ਜੀ।
ਸਰਕਾਰ ਵੱਲੋਂ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਹੈਲਪ ਨਹੀਂ। ਅੱਛਾ, ਉਹ ਪੁਲ ਤੋਂ ਆਉਂਦੇ ਆ, ਪੁਲ ਤੋਂ ਹੀ ਪੁੱਠੇ ਮੁੜ ਜਾਂਦੇ ਆ। ਇਹ ਸਾਨੂੰ ਇਹ ਪਤਾ ਹੈ ਅਸੀਂ ਇਸ ਪਾਣੀ ਨੂੰ ਕਿਸ ਤਰ੍ਹਾਂ ਇੱਥੋਂ ਕ੍ਰਾਸ ਕਰ ਰਹੇ ਹਾਂ।
ਸਰਕਾਰ ਦਾ ਨੁਮਾਇੰਦਾ ਕੋਈ ਨਹੀਂ ਪਹੁੰਚਿਆ?
ਨਾ ਜੀ, ਕੋਈ ਪ੍ਰਬੰਧ ਨਹੀਂ ਸਰਕਾਰ ਦੇ। ਸਾਨੂੰ ਪਰਸੋਂ ਤਾਰਾਂ ਤੇ ਰੱਸਿਆਂ ਦੀ ਲੋੜ ਪੈਗੀ।
ਜੀ।
ਅਸੀਂ ਜੀ ਇੱਥੋਂ ਬੰਦੇ ਭੇਜੇ ਵੀ ਤਾਰ ਤੇ ਰੱਸਾ ਲੈ ਕੇ ਆਓ।
ਜੀ।
ਉਹ ਮੁਲਾਜ਼ਮ ਕਹਿੰਦੇ ਵੀ ਸਾਨੂੰ ਅਸੀਂ ਤੁਹਾਨੂੰ ਦੋ ਸੌ ਫੁੱਟ ਰੱਸਾ ਤੇ ਦੋ ਸੌ ਫੁੱਟ ਤਾਰ ਹੀ ਦੇ ਸਕਦੇ ਹਾਂ, ਇਸ ਤੋਂ ਜ਼ਿਆਦਾ ਸਾਡੇ ਕੋਲ ਕੁਝ ਨਹੀਂ।
ਜੀ।
ਥੈਲੇ ਲੈ ਜਾਓ, ਇਹ ਥੈਲੇ ਥੈਲੇ ਦਿੰਦੇ ਨੇ ਕਹਿੰਦੇ, ਹੋਰ ਕੋਈ ਪ੍ਰਬੰਧ ਨਹੀਂ ਇੱਥੇ ਸਰਕਾਰ ਦਾ,
ਜੀ।
ਕੋਈ ਪ੍ਰਬੰਧ ਨਹੀਂ ਜੀ ਕਿਸੇ ਤਰ੍ਹਾਂ ਦਾ।
ਤੇ ਜਿਹੜਾ ਪਾਣੀ ਦਾ ਵਹਾਅ ਹੈ ਅੱਗੇ ਨੂੰ ਘਟਿਆ ਕਿ ਕਿਵੇਂ ਲੱਗਦਾ ਜੀ ਤੁਹਾਨੂੰ?
ਪਾਣੀ ਜੀ ਤੁਹਾਡੇ ਸਾਹਮਣੇ ਹੈ, ਕਿੰਨਾ ਤੇਜ਼ ਪਾਣੀ ਚੱਲ ਰਿਹਾ ਹੈ। ਇੱਥੋਂ ਸਾਰੇ ਹੀ ਤੇ ਤਿੰਨ ਫੁੱਟ ਰਹਿ ਗਿਆ ਤੁਹਾਡੇ ਸਾਹਮਣੇ ਜੀ ਸਾਰਾ ਇਹ।
ਠੀਕ ਹੈ ਜੀ।
ਕਿੰਨਾ ਤੇਜ਼ ਵਹਾਅ ਹੈ ਜੀ ਪਾਣੀ ਦਾ ਦੇਖੋ।
ਇਹ ਜਿਹੜੀ ਡੂੰਘਾਈ ਹੈ ਜੀ ਘੱਗਰ ਦੀ ਕਿੰਨੀ ਕੁ ਹੈ?
ਇਹਦੀ ਸੱਠ ਫੁੱਟ ਸੱਤਰ ਫੁੱਟ ਦੇ ਕਰੀਬ ਹੈ ਜੀ।
ਸੱਠ ਫੁੱਟ ਹੈ।
ਹਾਂਜੀ
ਤੇ ਜਿਹੜਾ ਇਹ ਘੱਗਰ ਦਾ ਵਹਾਅ ਤੁਸੀਂ ਕਹਿੰਦੇ ਹੋ ਅੱਗੇ ਨੂੰ ਵਧਿਆ, ਹੁਣ ਤੁਸੀਂ ਫਿਰ ਦਿਨ ਰਾਤ ਕਰਕੇ ਆਪ ਮਿਹਨਤ ਕਰਕੇ ਕਰਦੇ ਹੋ?
ਹਾਂਜੀ, ਆਪਣੀ ਮਿਹਨਤ ਹੈ ਜੀ ਪਿੰਡ ਵਾਲੀ, ਸੁਰਜਣ ਭੈਣੀ ਹੈ, ਸਲੇਮਗੜ੍ਹ ਹੈ, ਮੂਨਕ ਹੈ।
ਜੀ।
ਅਸੀਂ ਤਿੰਨ ਚਾਰ ਪਿੰਡ ਇੱਥੇ ਦਿਨ ਰਾਤ ਜੀ ਇੱਕ ਕਰ ਰੱਖਿਆ, ਫਿਰ ਕਿਤੇ ਪਾਣੀ ਨੂੰ ਅਸੀਂ ਕ੍ਰੋਸ ਕਰਨ ਲੱਗ ਰਹੇ ਹਾਂ।
ਜੀ।
ਅੱਛਾ, ਸਰਕਾਰਾਂ ਵੱਲੋਂ ਜੀ ਸਾਨੂੰ ਕੁਛ ਨਹੀਂ ਇੱਥੇ, ਬਿਲਕੁਲ ਬਿਲਕੁਲ ਨਿਰਾਸ਼ ਹਾਂ ਜੀ ਸਰਕਾਰਾਂ ਤੋਂ ਜੀ।
ਇਹ ਜਿਹੜਾ ਵੀ ਤੁਸੀਂ ਕੰਮ ਕਰ ਆਪਸ ਭਾਈਚਾਰਾ ਰਲ ਕੇ ਕੰਮ ਕਰ ਰਹੇ ਹੋ
ਹਾਂਜੀ, ਸਾਰੇ ਸਾਰਾ ਭਾਈਚਾਰਾ ਜੀ ਪਿੰਡਾਂ ਦਾ, ਭੂੰਦਰ ਭੈਣੀ ਹੈ, ਸਲੇਮਗੜ੍ਹ ਹੈ, ਸੁਰਜਣ ਭੈਣੀ ਹੈ, ਮੂਨਕ ਹੈ, ਹਮੀਰਗੜ੍ਹ ਦੇ ਹੈ, ਲਵੇ ਲਵੇ ਪਿੰਡਾਂ ਵਾਲੇ ਸਾਰੇ ਇੱਥੇ ਪਹੁੰਚੇ ਜੀ।
ਜੀ। ਤੇ ਤੁਹਾਨੂੰ ਕਿਵੇਂ ਲੱਗਦਾ ਜਿਵੇਂ ਐਤਕੀ ਪਾਣੀ ਜ਼ਿਆਦਾ ਵਧ ਗਿਆ ਕਿ ਅੱਗੇ ਪਿੱਛੇ ਵੀ ਇੰਨਾ ਹੋਇਆ?
ਨਾ ਵੀਰ ਜੀ, ਅਸੀਂ ਬਹੁਤ ਵਾਰੀ ਦੇਖਿਆ ਤਾਂ ਸਾਡਾ ਸੰਕਟ ਹੈ, ਹਰ ਸਾਲ ਦਾ ਸੰਕਟ ਹੈ ਸਾਡਾ ਤਾਂ ਇਹ।
ਅੱਛਾ,
ਹਾਂਜੀ, ਸਾਡਾ ਸਾਨੂੰ ਤਾਂ ਮੁਸੀਬਤ ਹੈ ਸਾਰੀ ਜ਼ਿੰਦਗੀ ਦੀ, ਸ਼ੁਰੂ ਤੋਂ ਬਣਿਆ ਹੋਇਆ, ਸ਼ੁਰੂ ਤੋਂ ਜੀ।
ਸ਼ੁਰੂ ਤੋਂ
ਜੇਕਰ ਇਹ ਕਿਸੇ ਤਰ੍ਹਾਂ ਕ੍ਰੋਸ ਹੋ ਜੇ ਨਾ, ਚੜਾਈ ਸ਼ਾਰਟਕਟ ਕਿਤੇ ਲੰਘ ਜੇ, ਫਿਰ ਤਾਂ ਜੀ ਸਾਡਾ ਫਾਇਦਾ ਹੋ ਸਕਦਾ ਹੈ, ਨਹੀਂ ਸਾਡਾ ਜੀ ਕੋਈ ਭਲਾਈ ਨਹੀਂ ਇੱਥੇ, ਸਾਨੂੰ ਕੋਈ ਫਾਇਦਾ ਨਹੀਂ ਇੱਥੇ।
ਇੱਕ ਅੱਧੀ ਗੇਰ ਨਹੀਂ ਹੋਇਆ, ਪਿਛਲੇ ਲੰਬੇ ਸਮੇਂ ਤੋਂ ਤੁਹਾਡੇ ਨਾਲ ਇਹ ਵਾਰਦਾਤ ਹੁੰਦੀ ਆ, ਸਰਕਾਰ ਨੇ ਕੁਝ ਨਹੀਂ ਕੀਤਾ।
ਨਾ ਜੀ, ਨਹੀਂ ਜੀ, ਅਸੀਂ ਤਾਂ ਜੀ ਘੱਟੋ ਘੱਟ ਸਾਡੀ ਉਮਰ ਪੈਂਤੀ ਚਾਲੀ ਸਾਲ ਹੋ ਗਈ, ਉਦੋਂ ਤੋਂ ਦੇਖ ਰਹੇ ਹਾਂ, ਉਦੋਂ ਤੋਂ ਅਸੀਂ ਇੱਥੇ ਆਉਂਦੇ ਹਾਂ, ਸਾਡੇ ਨਾਲ ਤਾਂ ਇਹੀ ਕੁਛ ਹੈ ਜੀ, ਕਿਸੇ ਨੇ ਕੁਛ ਨਹੀਂ ਸਾਡੇ ਵਾਸਤੇ ਕੀਤਾ।
ਹੂੰ।
ਕੁਛ ਨਹੀਂ ਦਿੱਤਾ ਜੀ ਹਾਲੇ ਤੱਕ।
ਫਿਰ ਇਹ ਸਰਕਾਰ ਤੁਹਾਨੂੰ ਕਿਉਂ ਦੇਵੇ? ਜਿਹੜਾ ਘੱਗਰ ਹੈ ਉਹ ਤੁਸੀਂ ਆਪਦੇ ਬਾਣਾਂ ਦੇ ਵਿੱਚ ਲਾ ਰੱਖਿਆ।
ਹਾਂਜੀ, ਨਹੀਂ ਰਾਖ ਜੀ, ਇਹ ਤੇਤੀ ਕਰਮ ਘੱਗਰੇ ਜੀ ਜਾ ਰਹੇ ਜੀ ਆਪਣਾ ਦੋ ਸੌ ਫੁੱਟ ਦੇ ਉੱਤੇ ਜੀ।
ਅੱਛਾ
ਸਾਡੀ ਜ਼ਮੀਨਾਂ ਇੱਧਰ ਜਾ ਰਹੀਆਂ ਨੇ ਜੀ।
ਅੱਛਾ, ਜਿਹੜਾ ਘੱਗਰ ਹੈ ਇਹ ਤੇਤੀ ਫੁੱਟ ਦਾ ਹੈ ਕਾਗਜ਼ਾਂ ਦੇ ਵਿੱਚ।
ਹਾਂ, ਤੇਤੀ ਕਰਮ ਦੇ ਕਾਗਜ਼ਾਂ ਦੇ ਵਿੱਚ
ਇਹਦੇ ਵਿੱਚ ਹੁਣ ਜਿਹੜਾ ਇਹ ਵਧੀ ਗਿਆ ਵਧੀ ਆਪਣੀ ਕਿਸਾਨਾਂ ਦੀ ਜ਼ਮੀਨਾਂ 'ਚ ਘੱਗਰ ਦੇ ਵਿੱਚ, ਇਹ ਵਿੱਚ ਅੱਗੇ ਨੂੰ ਵਧੀ ਜਾਂਦਾ।
ਸਾਡੀ ਜ਼ਮੀਨਾਂ ਇੱਧਰ ਜਾ ਰਹੀਆਂ ਘੱਗਰ ਵਿੱਚ ਜੀ। ਹਾਂਜੀ ਹਾਂਜੀ,
ਸਰਕਾਰ ਨੇ ਤੁਹਾਨੂੰ ਪੈਸਾ ਦਿੱਤਾ ਹੋਊ ਵਿੱਚ ਪੂਰਾ।
ਉਹ ਹਾਲ ਤੱਕ ਕੋਈ ਇੱਥੇ ਨਹੀਂ ਦਿੱਤੀ ਸਾਨੂੰ। ਜਿਹੜਾ ਪਹਿਲਾਂ ਅੱਠ ਅੱਠ ਫੁੱਟ ਦਾ ਸੀ ਬੰਨ ਜੀ, ਹੁਣ ਸੋਲਾਂ ਕਰਤਾ ਜੀ। ਸੋਲਾਂ ਦੇ ਵੀ ਸਾਨੂੰ ਕੋ- ਕੋਈ ਉਹ ਨਹੀਂ ਜੀ, ਤਾਂ ਵੀ ਸਾਨੂੰ ਕੋਈ ਨਹੀਂ ਦਿੱਤੀ।
ਅੱਛਾ, ਸਰਕਾਰ ਨੇ ਤੁਹਾਡੀ ਜ਼ਮੀਨ ਰੋਕ ਲਈ ਤੇ ਤੇਤੀ ਫੁੱਟ ਦਾ ਇਹ ਜਿਹੜਾ ਚੌੜਾ ਹੈਗਾ ਤੇਤੀ ਕਨਮਾਂ ਦਾ, ਤੇ ਸਰਕਾਰ ਨੇ ਤੁਹਾਨੂੰ ਕੁਝ ਨਹੀਂ ਦਿੱਤਾ।
ਹਾਂਜੀ ਹਾਂਜੀ, ਤੇਤੀ ਕਰਮ, ਤੇਤੀ ਕਰਮ ਦਾ ਜੀ। ਹਾਂ ਜੀ, ਹਾਲ ਤੱਕ ਕੁਝ ਨਹੀਂ ਦਿੱਤਾ ਜੀ।
ਤੁਸੀਂ ਹੁਣ ਕੀ ਮੰਗ ਰੱਖਦੇ ਹੋ ਸਰਕਾਰ ਤੋਂ?
ਅਸੀਂ ਇਹ ਮੰਗ ਮੰਗਦੇ ਜੀ, ਸਾਡੀ ਜ਼ਮੀਨਾਂ ਰੁਕਦੇ ਜਾਣ ਲੱਗ ਰਹੇ ਨੇ ਜੀ, ਸਾਨੂੰ ਕੋਈ ਮੁਆਵਜ਼ਾ ਮਿਲ ਨਹੀਂ ਰਿਹਾ।
ਹੂੰ ਠੀਕ ਹੈ।
ਹਾਂਜੀ, ਅਸੀਂ ਤਾਂ ਪ- ਪਰੇਸ਼ਾਨ ਹੋ ਰਹੇ ਹਾਂ ਜੀ ਚੀਜ਼ ਤੋਂ।
ਸਰਕਾਰ ਨੇ ਤੁਹਾਨੂੰ ਕੋਈ ਫੰਡ ਦਿੱਤਾ ਹੋਊ ਇਹਦੀ ਕੋਈ ਸਫਾਈ ਵਾਸਤੇ? ਉਹ ਕੋਈ
ਉਹ ਸਾਨੂੰ ਕੁਛ ਨਹੀਂ ਦਿੱਤਾ ਜੀ, ਇਹ ਠੇਕੇਦਾਰੀ ਸਿਸਟਮ ਹੁੰਦਾ ਜੀ, ਠੇਕੇਦਾਰ ਖਾ ਜਾਂਦਾ ਜੀ। ਪਿੱਛੇ ਸਤਾਰਾਂ ਅਠਾਰਾਂ ਕਰੋੜ ਰੁਪਏ ਆਏ ਸੀਗਾ ਜੀ, ਸਿਰਫ ਸਤਾਰਾਂ ਸੌ ਟਰਾਲੀ ਡਿੱਗੀ ਜੀ, ਲੈ ਕੇ ਮਕਰੌੜ ਸਾਹਿਬ ਤੋਂ ਮੁੜ ਤੱਕ
ਸਤਾਰਾਂ ਕਰੋੜ
ਹਾਂ ਜੀ, ਸਤਾਰਾਂ ਅਠਾਰਾਂ ਕਰੋੜ।
ਸਤਾਰਾਂ ਕਰੋੜ ਰੁਪਇਆ ਇਹਦਾ ਠੀਕ ਇਹਦੀ ਮੁਰੰਮਤ ਵਾਸਤੇ ਆਇਆ ਸੀ,
ਹਾਂ ਜੀ, ਮਰਮਤ ਦੇ ਵਾਸਤੇ ਆਏ ਸੀ ਜੀ, ਬੰਨ ਉੱਚਾ ਕਰਨ ਵਾਸਤੇ ਜੀ, ਮਿੱਟੀ ਕੱਢਣ ਵਾਸਤੇ।
ਜੇ ਇਹਨੂੰ ਬੰਨ ਕਹਿੰਦੇ ਆਪਾਂ ਸਾਈਡਾਂ ਨੂੰ, ਇਹ ਫਿਰ ਇਹ ਪੱਕਾ ਕਰਤਾ ਹੁਣ ਇਹ ਬੰਨ।
ਹਾਂ ਜੀ ਹਾਂ ਜੀ, ਕਿੱਥੇ ਕਰਤਾ ਜੀ, ਤੁਸੀਂ ਆਪ ਦੇਖ ਲਓ ਜੀ ਸਾਰੇ।
ਤੁਹਾਨੂੰ ਭੁਲੇਖਾ ਪੈਂਦਾ ਸਤਾਰਾਂ ਕਰੋੜ ਰੁਪਏ ਤੇ ਲਾ ਕੇ ਗਈ ਸਰਕਾਰ।
ਨਹੀਂ ਲਾ ਕੇ ਗਏ ਜੀ, ਇੱਕ ਸੌ ਸਤਾਰਾਂ ਸੌ ਟਰਾਲੀ ਲੈ ਕੇ ਜੀ ਮੋੜ ਤੋਂ ਲੈ ਕੇ ਮਕਰੌੜ ਸਾਹਿਬ ਤੱਕ ਜੀ। ਠੇਕੇਦਾਰੀ ਸਾਰੇ ਖਾ ਕੇ ਜੀ, ਕਦੇ ਕਹਿੰਦੇ ਮਿੱਟੀ ਮੁੱਕ ਗਈ ਜੀ, ਕਦੇ ਕਹਿੰਦੇ
ਕੈਮਰਾਮੈਨ ਸਾਹਿਬ ਮਾੜਾ ਦਿਖਾਇਓ, ਕਹਿੰਦੇ ਸਤਾਰਾਂ ਕਰੋੜ ਰੁਪਏ ਦਾ ਠੇਕਾ ਆਇਆ ਸੀ, ਕਹਿੰਦੇ ਉਹ ਮੈਂ ਇਹਨਾਂ ਨੂੰ ਕਿਹਾ ਲੱਗ ਚੁੱਕਿਆ ਤੇ ਕਹਿੰਦੇ ਲੱਗਿਆ ਨਹੀਂ। ਮਾੜਾ ਲੱਗਿਆ ਦਿਖਾ ਦਿਓ ਜੀ।
ਹਾਂ, ਘਰ ਵਾਲੀ ਮੋਟਰ। ਹਾਂ,
ਸਤਾਰਾਂ ਕਰੋੜ ਰੁਪਇਆ ਕਾਗਜ਼ਾਂ ਦੇ ਵਿੱਚ ਆਇਆ।
ਪਿਛਲੇ ਸਾਲ ਆਏ ਜੀ,
ਠੀਕ ਹੈ, ਤੇ ਫਿਰ ਲੱਗਿਆ ਕੁਛ
ਬਣਾਉਣਾ ਕੀ ਬਣਾਉਣਾ ਹੈ?
ਹੁਣ ਦਾ ਕਹਿੰਦੇ ਸਾਢੇ ਤਿੰਨ ਚਾਰ ਕਰੋੜ ਆ ਗਏ ਜੀ।
ਵੀ ਨਹੀਂ
ਹੁਣ ਦੇਖ ਲਓ ਤੁਸੀਂ ਕੀ ਲੱਗਿਆ ਜੀ।
ਜੀ।
ਸਰਕਾਰ ਆਪਦੇ ਮੂੰਹ ਕਹਿ ਰਹੀ ਜੀ ਵੀ ਸਾਢੇ ਤਿੰਨ ਚਾਰ ਕਰੋੜ ਆ ਗਏ ਸਫਾਈ ਦਾ ਜੀ, ਦੱਸੋ ਸਫਾਈ ਕਿੱਥੇ ਲੱਗੀ ਜੀ?
ਕਈ ਵਾਰ ਇਹ ਟੁੱਟ ਵੀ ਜਾਂਦਾ ਹੋਊ ਆਏ ਸਾਲ, ਫਿਰ ਜਿਹੜਾ ਕਿਸਾਨਾਂ ਦਾ ਨੁਕਸਾਨ ਹੁੰਦਾ ਉਹਦਾ ਕੋਈ ਭਰਤੀ ਕੋਈ ਕਰਦਾ
ਲੈ ਆਹੀ ਸਾਲ ਟੁੱਟਦਾ ਜੀ, ਕੋਈ ਮਾ ਨਾ ਜੀ ਨਾ ਜੀ, ਕੁਛ ਨਹੀਂ।
ਜੀ?
ਆਪ ਦੇ ਆਪਣੇ ਆਪ ਦੇ ਹੋ ਕੇ ਉਹ ਕਰਨਾ ਪੈਂਦਾ ਜੀ, ਜ਼ਮੀਨ ਸਮਾਰਨੀ ਪੈਂਦੀ, ਸਾਰਾ ਕੁਝ ਕਰਨਾ ਪੈਂਦਾ ਜੀ।
ਅਸੀਂ ਪਿੱਛੇ ਦੇਖਿਆ ਸੀ ਕਿਸਾਨ ਆਪ ਲੱਗੇ ਪਏ ਨੇ ਹਨਾ, ਟਰਾਲੀਆਂ ਨਾਲ ਕੋਈ ਬੱਚੇ ਕਿਵੇਂ ਵੀ ਆਪ ਇਹਨੂੰ ਪੱਕ ਕਰੀ ਜਾਂਦੇ ਨੇ ਵੀ ਬੰਨ ਟੁੱਟਣੇ ਨਾ।
ਹਾਂ ਜੀ, ਸਾਰੇ ਕਿਸਾਨ ਆਪ ਲੱਗੇ। ਹਾਂ ਜੀ ਹਾਂ, ਬਈ ਟੁੱਟ ਜਾਵੇ।
ਰਾਤ ਦੀ ਡਿਊਟੀ ਵੀ ਲਾਈਟਾਂ ਲੱਗੀ ਹੋਏ ਨੇ
ਲਾਈਟਾਂ ਵੀ ਕੋਈ ਨਹੀਂ ਮਿਲਦੀਆਂ ਜੀ, ਲਾਈਟਾਂ ਵੀ ਵੈਸੇ ਖੱਜਲ ਖੁਆਰ ਹੋ ਕੇ ਮਿਲਦੀਆਂ ਨੇ ਜੀ।
ਜੀ।
ਇੱਥੋਂ ਲਾ ਲਓ ਤੁਸੀਂ ਜੀ ਪੰਦਰਾਂ ਵੀਹ ਕਿੱਲੋ ਪੈਂਦੇ ਨੇ ਜੀ, ਇੱਕ ਲਾਈਟ ਨਹੀਂ ਹੈਗੀ ਜੀ, ਤੇ ਕੀ ਕਰੀਏ।
ਫਿਰ ਤੁਹਾਡੀ ਰਾਤ ਨੂੰ ਕਈ ਵਾਰ ਹੁੰਦੀ ਇੱਥੇ ਡਿਊਟੀ ਹੁੰਦੀ ਹੈ ਤੁਹਾਡੀ?
ਆਹ ਦਿਨ ਰਾਤ ਰਹੇ ਚਾਰ ਪੰਜਵੀਂ ਰਾਤ
ਅੱਛਾ, ਪੰਜ ਦਿਨ ਤੁਹਾਨੂੰ ਉਰੇ ਹੋ ਗਏ।
ਹੋ ਗਏ ਜੀ।
ਠੀਕ ਹੈ, ਠੀਕ ਹੈ, ਧੰਨਵਾਦ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਤੁਸੀਂ ਕੀ ਕਹਿਣਾ ਚਾਹੁੰਦੇ ਘੱਗਰ ਦਰਿਆ ਦੇ ਸੰਬੰਧ ਨੂੰ? ਤੁਸੀਂ ਆਏ ਸੀ, ਕਹਿੰਦੇ ਅਸੀਂ ਕੁਝ ਬੋਲਣਾ
ਘੱਗਰ ਦੇ ਬਾਰੇ ਬਾਈ ਵੀ ਅਸੀਂ ਇਹੀ ਕਹਿਣਾ ਚਾਹੁੰਦੇ ਆ, ਆਪਣਾ ਖਨੌਰੀ ਤੋਂ ਲੈ ਕੇ ਮਕੋਰੜ ਤੱਕ ਚੌੜਾ ਕਰਤਾ ਇਹ ਬੰਨ।
ਜੀ। ਜੀ।
ਅਸੀਂ ਅੱਗੇ ਵੀ ਮੰਗ ਕਰਦੇ ਆ ਕਿ ਆਪਣਾ ਮਕੋਰੜ ਤੋਂ ਲੈ ਕੇ ਆਪਣਾ ਹਰਿਆਣੇ ਤੱਕ ਜੋੜਿਆ ਜਾਵੇ, ਇਹ ਚੌੜਾ ਕਰਕੇ ਫਿਰ ਸਾਡੇ ਇਹ ਮਾਰ ਨਹੀਂ ਹੋਏਗੀ।
ਜੀ।
ਬਾਕੀ ਜਿਹੜੇ ਵਿੰਗ ਬਲਾਵੇ ਨੇ ਤੁਸੀਂ ਦੇਖੋਗੇ, ਦਿਖਾ ਵੀ ਸਕਦੇ ਹੋ ਕੈਮਰੇ ਤੋਂ, ਐ ਮੋੜ ਮੜਾ ਕੇ ਦੇਖੋ ਕਿੱਥੇ ਆ ਗਿਆ ਘੱਗਰ, ਇੱਧਰ ਆ ਗਿਆ, ਐ ਗੇੜਾ ਦੇ ਕੇ ਮੋੜ ਪੈ ਕੇ ਆਂਦਾ।
ਠੀਕ ਹੈ ਜੀ।
ਜੇ ਮੋੜ ਵੀ ਕਿਸੇ ਤਰ੍ਹਾਂ ਸਕੀਮ ਕਰਕੇ ਸਰਕਾਰ ਦਾ ਮੋੜ ਵੀ ਕੱਟਦੇ, ਫਿਰ ਵੀ ਇਹ ਅੱਧਾ ਪਾਣੀ ਰਹਿ ਜਾਏਗਾ, ਪਾਣੀ ਚੜਦਾ ਹੀ ਨਹੀਂ ਇੰਨਾ ਸਾਡੇ।
ਬਿੰਗ ਵਲ ਪਾ ਕੇ ਪਾਣੀ ਦਾ ਵਹਾਅ ਤੇਜ਼ ਹੁੰਦਾ ਹੈ, ਫਿਰ ਸਾਈਡਾਂ ਵੱਢੀ ਜਾਂਦਾ ਉਹ
ਹਾਂਜੀ, ਸਾਈਡਾਂ ਵੱਢੀ ਜਾਂਦਾ, ਰੁਕੀ ਜਾਂਦਾ ਪਾਣੀ, ਪਾਣੀ ਦੀ ਰਫ਼ਤਾਰ ਨਹੀਂ ਬਣ ਰਹੀ ਲੰਘਣ ਵਾਸਤੇ।
ਜੀ। ਜੀ।
ਬਾਕੀ ਬਾਈ ਜੀ ਆਪਣੇ ਪੰਦਰਾਂ ਵੀਹ ਪਿੰਡ ਨੇ ਜਿਹੜੇ ਇੱਥੇ, ਸਾਡਾ ਪਿੰਡ ਭੁੰਦੜ ਭੈਣੀ ਹੈ, ਭੁੰਦੜ ਭੈਣੀ ਦੇ ਲਾਗੇ ਸੁਰਜਣ ਭੈਣੀ, ਸਲੀਮਗੜ੍ਹ, ਹਮੀਰਗੜ੍ਹ, ਆਪਣਾ ਇੱਧਰ ਲੇਲ ਬੱਲਰਾਂ ਤੱਕ, ਲੇਲਾਂ ਤੱਕ ਆਪਣਾ ਇਹਦੀ ਮਾਰ ਹੁੰਦੀ ਹੈ ਘੱਗਰ ਦੀ। ਹਰ ਸਾਲ ਵਾਂਗੂ ਸਾਨੂੰ ਖਤਰਾ ਬਣਿਆ ਰਹਿੰਦਾ ਇਹਦਾ। ਕੋਈ ਵੀ ਸਰਕਾਰ ਇੱਥੇ ਆ ਕੇ ਪੱਕਾ ਕੋਈ ਪ੍ਰਬੰਧ ਨਹੀਂ ਕਰ ਰਹੀ ਇਸਦਾ।
ਆਈ ਸਾਲ ਪੈਸੇ ਆਉਂਦੇ ਨੇ ਇਹਦੇ, ਆਈ ਸਾਲ ਠੇਕੇਦਾਰੀ ਸਿਸਟਮ 'ਚ ਦੇ ਕੇ ਪੈਸੇ, ਇਸ ਤੇ ਆਪਣਾ ਬੰਨ ਤੇ ਕੋਈ ਪੈਸਾ ਨਹੀਂ ਲੱਗਦਾ ਹੈਗਾ। ਡੇਗੀਆਂ ਦਸ ਵੀਹ ਟਰਾਲੀਆਂ, ਚੱਲ ਸਾਫ਼ ਕੀਤਾ ਕਰਾਹੇ ਨਾਲ ਬਸ, ਕੋਈ ਇਸ ਦੀ ਆਪਣਾ ਬਣਾ ਉਹ ਨਹੀਂ ਬੰਨ ਨਹੀਂ ਰਹੇ ਬੰਨ ਨੂੰ। ਇਹ ਸਾਡੀ ਮੰਗ ਹੈ ਸਰਕਾਰ ਦੀ ਕਿ ਪੰਜ ਛੇ ਫੁੱਟ ਇਹ ਉੱਚਾ ਹੋਣਾ ਚਾਹੀਦਾ ਹੋਰ ਬੰਨ ਮਿੱਟੀ ਲਵਾ ਕੇ। ਬਾਕੀ ਕੋਈ ਵੀ ਸਰਕਾਰ ਇੱਥੇ ਕੋਈ ਪ੍ਰਬੰਧ ਨਹੀਂ ਕਰ ਰਹੀ, ਖਾਣੇ ਦਾ ਪ੍ਰਬੰਧ ਨਹੀਂ ਕਰ ਰਹੀ, ਕੋਈ ਪਾਣੀ ਪੀਣ ਦਾ ਪ੍ਰਬੰਧ ਨਹੀਂ ਕਰ ਰਹੀ। ਸਾਰਾ ਜਿਹੜੇ ਸਾਡੇ ਲੋਕ ਨੇ ਪੰਦਰਾਂ ਵੀਹ ਪਿੰਡਾਂ ਦੇ, ਆਪਣੇ ਪਿੰਡ ਆਪਣੇ ਆਪਣੇ ਪਿੰਡਾਂ ਤੋਂ ਲੰਗਰ ਲੈ ਕੇ ਆਉਂਦੇ ਨੇ ਇੱਥੇ, ਫੇਰ ਜਾ ਕੇ ਲੰਗਰ ਛਕਦੇ ਨੇ। ਬਾਕੀ ਸਾਰੇ ਤੁਸੀਂ ਦੇਖਦੇ ਹੋ ਮੂਣਕ ਤੋਂ ਲੈ ਕੇ ਸਾਰੇ ਇਸ ਬੰਨ ਤੇ ਲੱਗੇ ਪਏ ਨੇ ਸਾਰੇ ਪਿੰਡਾਂ ਦੇ। ਰਾਤ ਨੂੰ ਵੀ ਇੱਥੇ ਡਿਊਟੀ ਰਹਿੰਦੀ ਹੈ ਸਾਰੇ ਪਿੰਡਾਂ ਦੀ, ਰਾਤ ਨੂੰ ਵੀ ਇੱਥੇ ਬੰਦੇ ਕੰਮ ਕਰਦੇ ਨੇ। ਤੇ ਬਾਕੀ ਸਾਡੀ ਮੰਗ ਇਹੀ ਹੈ ਕਿ ਆਪਣਾ ਜਿਹੜਾ ਬੰਨ ਹੈ ਇਹ ਆਪਣਾ ਘੱਗਰ ਮਕੋਰੜ ਤੋਂ ਲੈ ਕੇ ਹਰਿਆਣੇ ਤੱਕ ਆਪਣਾ ਚੌੜਾ ਹੋਣਾ ਚਾਹੀਦਾ। ਇਹੀ ਸਾਡੀ ਤਾਂ ਵੱਡੀ ਮੰਗ ਹੈ ਇਹ।
ਚੌੜਾ ਤੁਸੀਂ ਕਹਿਣਾ ਚਾਹੁੰਦੇ ਹੋ ਵੀ ਜਿਹੜਾ ਚੌੜਾ ਹੈ ਵੀ ਇਹ ਸਿੱਧਾ ਹੋਵੇ।
ਹਾਂਜੀ, ਸਿੱਧਾ ਹੋਣਾ ਚਾਹੀਦਾ ਕਿਉਂਕਿ ਬਿੰਗ ਬਲਾਮ ਬਹੁਤ ਨੇ ਇਸ ਦੇ ਵਿੱਚ।
ਹੂੰ
ਜੇ ਬਿੰਗ ਨਿਕਲ ਜਾਣ ਫਿਰ ਤਾਂ ਚੜਾਈ ਇੰਨੀ ਵੀ ਬਹੁਤ ਹੈ ਇਸਦੀ, ਫਿਰ ਤਾਂ ਇੰਨਾ ਪਾਣੀ ਵੀ ਖਿੱਚਦੀ ਗੀ।
ਹੁਣ ਉੱਥੋਂ ਹੋ ਆ ਗਿਆ ਐ ਬਿੰਗ ਤਲਿੰਗਾ ਹੋ ਕੇ ਫਿਰ ਸਾਈਡਾਂ ਖੁਰੀ ਜਾਂਦਾ ਇਹ।
ਉਹ ਆ ਗਿਆ ਜੀ ਗੇੜਾ ਦੇ ਕੇ।
ਇੱਥੇ ਦੇਖੋ ਪਾਣੀ ਦਾ,
ਹਾਂਜੀ, ਮਕੋਰੜ ਤੋਂ ਲੈ ਕੇ ਆਪਣਾ ਮੂਣਕ ਤੱਕ ਸਾਰਾ ਚਾਰ ਕਿਲੋਮੀਟਰ ਬਣਦਾ। ਜੇ ਆਪਾਂ ਬੰਨ ਬੰਨ ਚੱਲੀਏ ਤਾਂ ਦਸ ਗਿਆਰਾਂ ਕਿਲੋਮੀਟਰ ਬਣਦਾ।
ਠੀਕ ਹੈ ਜੀ,
ਅਠਾਰਾਂ ਜੀ,
ਹਾਂਜੀ, ਅਠਾਰਾਂ
ਬਿੰਗ ਬਿੰਗਾ
ਅਠਾਰਾਂ।
ਕਿਲੋਮੀਟਰ ਬਣਦਾ।
ਬਿੰਗ ਕਰਕੇ ਪਾਣੀ ਦਾ ਵਹਾਅ ਦੇਖੋ ਕਿੰਨੀ ਸਪੀਡ ਤੇ ਆ। ਕੈਮਰਾਮੈਨ ਸਾਹਿਬ ਦਿਖਾਇਓ ਕਿੰਨੀ ਸਪੀਡ ਤੇ ਜਾ ਰਿਹਾ। ਦੇਖੋ ਜੇ ਬੰਨ ਪੱਕਾ ਹੋ ਜੇ ਫਿਰ ਤੁਹਾਨੂੰ ਕੋਈ ਨੁਕਸਾਨ ਹੋਣੀ।
ਜੇ ਬੰਨ ਪੱਕਾ ਹੋ ਜੇ ਫਿਰ ਤਾਂ ਸਾਡੀ ਮੁਸ਼ਕਲ ਮੁੱਕ ਜੂਗੀ ਸਾਰੀ, ਖਤਮ ਹੀ ਹੋ ਜੂਗੀ ਸਾਡੀ ਪਰੇਸ਼ਾਨੀ ਹੈ ਜਿਹੜੀ। ਪਰ ਬੰਨ ਪੱਕਾ ਕਰੇ ਨਹੀਂ ਰਹੀ ਕੋਈ ਸਰਕਾਰ, ਕਿਉਂਕਿ ਕੋਈ ਵੀ ਆਪਣੀ ਸਰਕਾਰ ਬਣਦੀ ਹੈ ਘੱਗਰ ਦਾ ਨਾਂ ਲੈ ਕੇ ਇੱਥੇ ਸਰਕਾਰ ਬਣਦੀ ਹੈ। ਘੱਗਰ ਤੇ ਆਉਂਦੇ ਨੇ, ਵੋਟਾਂ ਲੈ ਜਾਂਦੇ ਨੇ,
ਵੋਟਾਂ ਲੈ ਤੁਸੀਂ ਉਸ ਤੋਂ ਬਾਅਦ ਮਿਲੇ ਨਹੀਂ ਨੁਮਾਇੰਦਿਆਂ ਨੂੰ
ਮਿਲਦੇ ਬਥੇਰਾ ਪਰ ਕੋਈ ਨੁਮਾਇੰਦਾ ਇੱਥੇ ਪਹੁੰਚ ਹੀ ਨਹੀਂ ਰਿਹਾ ਜੀ।
ਜੀ?
ਹਾਂਜੀ, ਜੇ ਵੱਧ ਤੋਂ ਵੱਧ ਆਉਂਦੇ ਵੀ ਨੇ ਆਪਣਾ ਪੁਲ ਤੇ ਮਕੋਰੜ ਵਾਲੇ ਪੁਲ ਤੋਂ ਗੇੜਾ ਦੇ ਕੇ ਮੁੜ ਜਾਂਦੇ ਨੇ, ਇੱਥੇ ਇਸ ਬੰਨ ਤੇ ਵਿੱਚ ਕੋਈ ਨਹੀਂ ਆਉਂਦਾ ਹੈਗਾ।
ਤੇ ਵੀਰੇ ਵੀਰੇ ਤੁਸੀਂ ਇੰਨਾ ਚਿਰ ਹੋ ਗਿਆ ਵੋਟਾਂ ਪੈਂਦੀਆਂ ਨੂੰ ਹਨਾ, ਕਿੰਨੇ ਟਾਈਮ ਤੋਂ ਤੁਸੀਂ ਕਹਿ ਰਹੇ ਹੋ, ਤੇ ਜਦੋਂ ਤੁਸੀਂ ਵੋਟਾਂ ਪੈਂਦੀਆਂ ਨੇ ਉਦੋਂ ਫਿਰ ਤੁਸੀਂ ਗੱਲ ਨਹੀਂ ਕਰਦੇ ਉਹਨਾਂ ਨਾਲ ਨੁਮਾਇੰਦਿਆਂ ਨਾਲ?
ਨੁਮਾਇੰਦਿਆਂ ਨਾਲ ਬਾਈ ਉਦੋਂ ਕੋਈ ਨਹੀਂ ਗੱਲ ਕਰਦਾ ਹੈਗਾ, ਆਪੋ ਆਪਣੀ ਉਹ ਹੋ ਜਾਂਦੀ ਹੈ, ਪਾਰਟੀਆਂ ਬਣਾ ਲੈਂਦੇ ਨੇ ਪਿੰਡਾਂ 'ਚ, ਕੋਈ ਵੀ ਇਸ ਬਾਰੇ ਸਾਰਾ ਭੁੱਲ ਭੱਲ ਜਾਂਦੇ ਨੇ।
ਓਕੇ,
ਪਰ ਹੁਣ ਅਸੀਂ ਇਸ ਤੇ ਜ਼ਰੂਰ ਮੰਗ ਰੱਖਾਂਗੇ, ਕੋਈ ਵੀ ਅੱਗੇ ਵੋਟ ਕਿਸੇ ਤਰ੍ਹਾਂ ਦੀ ਵੀ ਆਉਂਦੀ ਹੈ, ਅਸੀਂ ਪਹਿਲਾ ਮੁੱਦਾ ਇਹ ਆਪਣਾ ਘੱਗਰ ਦਾ ਰੱਖਾਂਗੇ। ਹੁਣ
ਜਿਹੜਾ ਤੁਸੀਂ ਕੌਣ ਖਾ ਗਿਆ ਪੈਸਾ ਉਹ
ਉਹ ਬਾਈ ਸਰਕਾਰਾਂ ਖਾ ਜਾਂਦੀਆਂ ਨੇ, ਅੱਗੇ ਦੀ ਅੱਗੇ ਅਫਸਰ ਖਾ ਜਾਂਦੇ ਨੇ।
ਲੱਗਦਾ ਤੇ ਦੁੱਖੀ ਨਹੀਂ ਲੱਗਦੀ
ਲੱਗੀ ਨਹੀਂ ਦੁੱਕੀ ਵੀ ਸਤਾਰਾਂ ਕਰੋੜ ਆਇਆ ਸੀ, ਸਤਾਰਾਂ ਸੌ ਟਰਾਲੀ ਸਾਰੀ ਪਾਈ ਹੈ ਇੱਥੇ,
ਕਿ ਸਤਾਰਾਂ ਸੌ ਟਰਾਲੀ ਕਿੱਥੋਂ ਤੋਂ ਲੈ ਕੇ ਪਾਈ? ਉਹ
ਮਕੋਰੜ ਤੋਂ ਲੈ ਕੇ ਮੂਣਕ ਤੱਕ ਪਈ ਆ ਬਾਈ।
ਫੋਟੋਆਂ ਖਿੱਚ ਕੇ ਪਾ ਜਾਂਦੇ ਨੇ।
ਹਾਂਜੀ, ਫੋਟੋਆਂ ਖਿੱਚ ਕੇ ਵੈਸੇ ਇਸੇ ਮਿੱਟੀ ਨੂੰ ਕਰਾਹੇ ਕਰੂਏ ਲਾ ਕੇ ਸਾਫ਼ ਕਰ ਦਿੰਦੇ ਨੇ।
ਮਿੱਟੀ ਹੁਣ ਤੁਸੀਂ ਪਾ ਰਹੇ ਹੋ, ਉਹ ਸਤਾਰਾਂ ਕਰੋੜ ਰੁਪਇਆ ਖਾ ਗਏ।
ਹਾਂਜੀ, ਮਿੱਟੀ ਅਸੀਂ ਪਾ ਰਹੇ ਹਾਂ ਸਾਰੀ ਜੀ, ਥੈਲੇ ਵੀ ਅਸੀਂ ਭਰ ਭਰ ਕੇ ਲਾ ਰਹੇ ਹਾਂ। ਹੁਣ ਸਰਕਾਰ ਇੱਥੇ ਕੋਈ ਸਹਾਇਤਾ ਨਹੀਂ ਕਰ ਰਹੀ।
ਠੀਕ ਹੈ।